ਵੀ ਜਥੇਦਾਰ ਰਣਜੀਤ ਸਿੰਘ, ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਆਪਣੇ ਆਪ ਨੂੰ ਇਸ ਗੱਲ ਤੋਂ ਪਾਸੇ ਵੀ ਕਰ ਲਿਆ। ਆ ਬਾਦਲ ਰਿਜੈਕਟਸ ਬਾਗੜੀਆਂ ਸੈਟਅਪ, ਇਹ ਜਿਹੜਾ ਆ ਜੂਨ ਚੁਰਾਨਵੇਂ ਦੀ ਰਿਪੋਰਟਿੰਗ ਹੈ, ਜਿਹ 'ਚ ਉਹਨਾਂ ਨੇ ਪੈਂਹਠ memory working committee, parliamentary board and disciplinary action committee ਜਿਹੜੀ ਆ ਉਹ ਬਾਗੜੀਆਂ ਸਾਹਿਬ ਨੇ ਏਕਤਾ ਕਰਾਉਂਦੇ ਕਰਾਉਂਦੇ ਆਪਦੀ ਵੱਖਰੀ ਬਣਾਤੀ ਸੀ, ਜਿਹਨੂੰ ਬਾਦਲ ਸਾਹਿਬ ਨੇ ਰਿਜੈਕਟ ਕਰਤਾ। ਅੱਗੇ ਆ ਜਾਓ, ਤੁਹਾਡਾ ਤੇ ਸਾਡਾ ਸਾਰਿਆਂ ਦੇ ਹਰਮਨ ਪਿਆਰਾ ਜਿਹੜੇ ਜਗਤਾਰ ਸਿੰਘ ਜੀ ਇੰਡੀਅਨ ਐਕਸਪ੍ਰੈਸ ਵਾਲੇ ਪੱਤਰਕਾਰ, ਜਾਣਦੇ ਜੀ? ਚੰਡੀਗੜ੍ਹ ਤੋਂ ਨੇ, ਜਾਣਦੇ ਜੀ। ਉਹਨਾਂ ਦੀ ਇੱਕ ਖਾਲਿਸਤਾਨ ਸਟਰਗਲ ਕਿਤਾਬ ਹੈ, ਮੇਰੇ ਖਿਆਲ ਦਸ ਕੁ ਸਾਲ ਪੁਰਾਣੀ ਹੋਣੀ ਹੈ। ਉਹਦੇ ਵਿੱਚ ਉਹ ਸਾਰੇ ਹਵਾਲੇ ਦਿੰਦੇ ਨੇ ਕਿ ਬਾਦਲ ਸਾਹਿਬ ਨੇ ਕਿਹੜੀ ਕਮੇਟੀ ਬਣਾਈ, ਕਿਹੜੇ ਕਿਹੜੇ ਅਕਾਲੀ ਦਲ ਸੀ, ਕਿਹੜੇ ਕਿਹੜੇ ਲੀਡਰ ਸ਼ਾਮਲ ਸੀਗੇ ਦੂਰੇ ਵੱਖ-ਵੱਖ ਫੰਕਸ਼ਨ ਦੇ, ਫਿਰ ਉਹਨਾਂ ਦੇ ਵਿੱਚ ਏਕਤਾ ਕਰਾਉਣ ਵਾਸਤੇ ਕਿਹੜੀ ਕਮੇਟੀ ਬਣਾਈ ਗਈ ਤੇ ਫਿਰ ਕਿਹੜੀ ਕਿਹੜੀ ਮੀਟਿੰਗ ਹੋਈ, ਤੇ ਨਾਲ ਹੀ ਇਹ ਠਹਿਰਾਉਂਦੇ ਆ ਕਿ ਇਹ ਗੱਲ ਬਿਲਕੁਲ ਸਹੀ ਸੀ ਕਿ ਜਥੇਦਾਰ ਸਾਹਿਬ ਦਾ ਜਿਹੜਾ ਰਿਲੀਜਨ ਦਾ ਜਾਂ ਰਿਲੀਜੀਅਸ ਜਿਹੜਾ ਆ ਉਹ ਰਾਜਨੀਤੀ ਦੇ ਵਿੱਚ ਜਿਹੜਾ ਦਖਲ ਹੈ ਉਹ ਸਹੀ ਨਹੀਂ ਸੀ। ਇਹ ਜਿਹੜੀ ਆ ਅਕਾਲੀ ਲੀਡਰ ਔਰ ਖਾਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧੜੇ ਵੱਲੋਂ ਗੱਲ ਉਠਾਈ ਗਈ। ਆਹ ਸਾਰਾ ਕੁਝ ਉਹੀ ਹੈ। ਤੇ ਇਹਦੇ ਵਿੱਚ ਜਿਹੜੀ ਬਾਦਲ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਤੇ ਉਧਰੋਂ ਜਿਹੜੀ ਟੌਹੜਾ ਸਾਹਿਬ ਹੋਰਾਂ ਵੱਲੋਂ ਛੇ ਮੈਂਬਰੀ ਸੀਗੀ, ਉਸ ਕਮੇਟੀ ਨੇ ਸਤਾਰਾਂ ਫਰਵਰੀ ਨੂੰ ਜਥੇਦਾਰ ਸਾਹਿਬਾਨ ਨੂੰ ਇਕਜੁੱਟਤਾ ਤੇ ਆਪਣੀਆਂ ਸਿਫਾਰਸ਼ਾਂ ਸੌਂਪੀਆਂ, ਜਿਸ ਦੇ ਆਧਾਰ ਤੇ ਦੋਵਾਂ ਧੜਿਆਂ ਨੇ ਬਾਈ ਫਰਵਰੀ ਨੂੰ ਅਕਾਲ ਤਖਤ ਤੇ ਇੱਕ ਮੀਟਿੰਗ ਵਿੱਚ ਮਿਲਣ ਦਾ ਫੈਸਲਾ ਕੀਤਾ। ਸਮੁੱਚੇ ਰੂਪ ਸਮੁੱਚੀ ਰੂਪਰੇਖਾ ਤੇ ਦੋਵਾਂ ਧੜਿਆਂ ਨੇ ਬਾਈ ਫਰਵਰੀ ਨੂੰ ਅਕਾਲ ਤਖਤ ਤੇ ਇੱਕ ਮੀਟਿੰਗ ਵਿੱਚ ਮਿਲਣ ਦਾ ਫੈਸਲਾ ਕੀਤਾ। ਸਮੁੱਚੀ ਰੂਪਰੇਖਾ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਪਚਾਨਵੇਂ ਤੱਕ ਪੂਰਾ ਕੀਤਾ ਜਾਣਾ ਸੀ। ਤਦ ਤੱਕ ਦੋਵੇਂ ਧੜਿਆਂ ਨੇ ਰਾਜਨੀਤਿਕ ਗਤੀਵਿਧੀਆਂ ਨੂੰ ਰੋਕਣ ਦਾ ਫੈਸਲਾ ਕੀਤਾ ਅਤੇ ਇਹ ਐਲਾਨ ਟੌਹੜਾ ਜੀ ਨੇ ਕੀਤਾ। ਜਥੇਦਾਰ ਸਾਹਿਬਾਨ ਨੇ ਐਲਾਨ ਤੋਂ ਦੂਰੀ ਬਣਾਈ ਰੱਖੀ ਤਾਂ ਕਿ ਧਾਰਮਿਕ ਹਸਤੀ ਦੇ ਬਹਾਨੇ ਪਾਰਟੀ ਨੂੰ ਚੋਣ ਕਮਿਸ਼ਨ ਤੋਂ ਮਾਨਤਾ ਰੱਦ ਹੋਣ ਦਾ ਸਾਹਮਣਾ ਨਾ ਕਰਨਾ ਪਵੇ। ਇਹ ਕੌਣ ਲਿਖਦਾ ਹੈ? ਜਗਤਾਰ ਸਿੰਘ, ਇੰਡੀਅਨ ਐਕਸਪ੍ਰੈਸ, ਜਿਹੜਾ ਸਵੇਰੇ ਹੀ ਬੈਠਾ ਹੁੰਦਾ ਜੀ, ਸੱਤ ਮੈਂਬਰੀ ਭਰਤੀ ਕਮੇਟੀ, ਇਹ ਕਿਸ ਤਰ੍ਹਾਂ ਭਰ ਸਕਦੇ ਆ ਜੀ? ਹਾਂਜੀ, ਇਹ ਇਹ ਉਹਦੀ ਰਿਪੋਰਟਿੰਗ ਹੈ। ਇੱਕ ਬੜੇ ਹੋਰ ਸਤਿਕਾਰਯੋਗ ਨੇ, ਮੇਰੇ ਬੜੇ ਪਿਆਰ ਵਾਲੇ ਨੇ, ਕਿਉਂਕਿ ਉਹਨਾਂ ਨੇ ਉਹਨਾਂ ਦੇ ਬੜੇ ਮੈਂ ਲੈਕਚਰ ਸੁਣੇ ਆ ਜਦੋਂ ਮੈਂ ਆਲ ਇੰਡੀਆ ਸਿੱਖ ਫੈਡਰੇਸ਼ਨ 'ਚ ਕਾਲਜ ਵਿੱਚ ਪੜ੍ਹਦਾ ਸੀਗਾ। ਜਿਹੜੀ ਸਿਚੁਏਸ਼ਨ ਹੁਣ ਹੈ ਨਾ, ਇਹ ਸੇਮ ਸਿਚੁਏਸ਼ਨ ਜਿਹੜੀ ਹੈ ਉਹਨਾਂ ਦਿਨਾਂ ਸੀ। ਫਿਰ ਉਹ ਪ੍ਰੋਫੈਸਰ ਬਲਕਾਰ ਸਿੰਘ ਪਟਿਆਲਾ, ਉਹ ਆਪਦੀ ਕਿਤਾਬ ਦੇ ਵਿੱਚ ਲਿਖਦੇ ਆ ਕਿ ਦੇਸ਼ ਦੀ ਆਜ਼ਾਦੀ ਪਿੱਛੋਂ ਕਾਂਗਰਸੀਆਂ ਨੇ ਅਕਾਲੀਆਂ ਨੂੰ ਦਬਾਉਣਾ ਸ਼ੁਰੂ ਕਰ ਦਿੱਤਾ। ਇੱਕ ਪਾਸੇ ਕਾਂਗਰਸ ਦੀ ਸਿਆਸੀ ਸ਼ਕਤੀ ਸੌਰੀ ਅਕਾਲੀਆਂ ਨੂੰ ਮਿੱਧਣ ਤੇ ਲੱਗੀ ਹੋਈ ਸੀ ਅਤੇ ਦੂਜੇ ਪਾਸੇ ਖੱਬੇ ਪੱਖੀ ਸਿਆਸਤਦਾਨ ਅਕਾਲੀਆਂ ਦੀਆਂ ਜੜ੍ਹਾਂ ਕਿਸਾਨੀ ਵਿੱਚੋਂ ਕੱਟ ਰਹੇ ਸਨ। ਉਦੋਂ ਬੜੀ ਕਮਿਊਨਿਸਟ ਵਿਚਾਰਧਾਰਾ ਜਿਹੜੀ ਬੜੀ ਪ੍ਰਬਲ ਹੋਈ ਸੀ, ਖਾਸ ਕਰਕੇ ਬਠਿੰਡਾ ਚੋਂ ਵੀ ਸਾਡੇ ਹਲਕੇ ਤੋਂ ਕਮਿਊਨਿਸਟ ਜਿਹੜਾ ਆ ਐਮ ਐਲ ਏ ਬਣ ਗਿਆ ਸੀਗਾ। ਜਿਨ੍ਹਾਂ ਅਕਾਲੀਆਂ ਨੂੰ ਇਸ ਵੇਲੇ ਦਿਨ ਰਾਤ ਕੋਸਿਆ ਜਾ ਰਿਹਾ ਸੀ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਆਸਰੇ ਨਾਲ ਪੰਜਾਬ ਵਿੱਚ ਤੀਜੀ ਸਿਆਸੀ ਧਿਰ ਵਜੋਂ ਆਪਣਾ ਸਿਆਸੀ ਵਕਾਰ ਪਹਿਲਾਂ ਤੋਂ ਹੀ ਕਾਇਮ ਰੱਖਿਆ ਹੋਇਆ ਹੈ। ਔਰ ਇੰਟਰਸਟਿੰਗ ਗੱਲ ਜਿਹੜੀ ਇਹਦੇ ਵਿੱਚ ਇਹ ਹੈ, ਉਹ ਆਪਦੀ ਕਿਤਾਬ ਦੇ ਵਿੱਚ ਅੱਗੇ ਜਾ ਕੇ ਲਿਖਦੇ ਹੈ, ਉਹ ਜ਼ਿਕਰ ਕਰ ਰਹੇ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ ਦਾ, ਜਿਹੜੇ ਜਥੇਦਾਰ ਸੀ ਉਸ ਸਮੇਂ ਐਕਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ। ਕਹਿੰਦੇ ਹੈ ਕਿ ਸਿੰਘ ਸਾਹਿਬਾਨ ਨੇ ਬੈਠ ਕੇ ਇਹ ਫੈਸਲਾ ਕੀਤਾ। ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਦੇ ਕੁਝ ਪੱਤਰਕਾਰ, ਇਹ ਗਿਆਨੀ ਪ੍ਰੋਫੈਸਰ ਮਨਜੀਤ ਸਿੰਘ ਕਹਿ ਰਹੇ ਨੇ, ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਦੇ ਕੁਝ ਪੱਤਰਕਾਰ ਸਾਡੇ ਕੋਲ ਇਕੱਠੇ ਹੋ ਕੇ ਆਏ। ਉਹਨਾਂ ਕਿਹਾ ਕਿ ਸਾਡੀ ਰਾਏ ਇਹ ਹੈ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਪਹਿਲਾਂ ਇਹਨਾਂ ਸਾਰਿਆਂ ਨੂੰ, ਜਿਹੜੇ ਅਕਾਲੀ ਲੀਡਰ ਏਕਤਾ ਦੇ ਵਿੱਚ ਜਿਨ੍ਹਾਂ ਦੀ ਗੱਲ ਚੱਲ ਰਹੀ ਸੀ, ਇਹਨਾਂ ਸਾਰਿਆਂ ਨੂੰ ਸੇਵਾ ਸਿਮਰਨ ਵਾਲੇ ਪਾਸੇ ਲਾਓ ਤਾਂ ਕਿ ਇਹਨਾਂ ਦੇ ਮਨ ਸ਼ੁੱਧ ਹੋ ਜਾਣ। ਹੁਣ ਮੇਰਾ ਖਿਆਲ ਹੈ ਕਿ ਆ ਪੱਤਰਕਾਰਾਂ ਦੀ ਚੱਲਦੀ ਹੈ, ਉਦੋਂ ਵੀ ਪੱਤਰਕਾਰਾਂ ਦੀ ਚੱਲੀ, ਉਦੋਂ ਵੀ ਜੂਠੇ ਭਾਂਡੇ ਮੰਜਵਾਏ ਸੀ, ਝਾੜੂ ਮਰਵਾਏ ਸੀਗੇ ਪੱਤਰਕਾਰਾਂ ਦੇ ਕਹਿਣ ਤੇ ਹੀ। ਤੇ ਹੁਣ ਮੇਰਾ ਖਿਆਲ ਹੈ ਕਿ ਪੱਤਰਕਾਰਾਂ ਦੇ ਕਹਿਣ ਤੇ ਹੀ ਜਿਹੜਾ ਆ ਇਹ ਸਭ ਕੁਝ ਹੋਇਆ ਆ। ਨਾਲ ਹੀ ਇੱਕ ਹੋਰ ਹੈ ਕਿ ਜਿਹੜੇ ਜਥੇਦਾਰ ਗਿਆਨੀ ਕੇਵਲ ਸਿੰਘ ਨੇ ਨਾ, ਇਹ ਵੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਮਨਜੀਤ ਸਿੰਘ ਨੂੰ ਮਿਲੇ। ਇਹਨਾਂ ਦੇ ਨਾਲ ਜਥੇਦਾਰ ਸਰੂਪ ਸਿੰਘ ਜਲੰਧਰ ਸੀਗੇ ਕਿ ਦੇਖੋ ਜੀ, ਕਿਰਪਾ ਕਰੋ ਵੀ ਇਹ ਜਿਹੜਾ ਆ ਧਾਰਮਿਕ ਦਖਲਅੰਦਾਜ਼ੀ ਦੇ ਨਾਲ ਅਕਾਲੀ ਦਲ ਨੂੰ ਪ੍ਰੋਬਲਮ ਆਏਗੀ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਉਸ ਸਮੇਂ ਇਹ ਦਿੱਕਤਾਂ ਆਈਆਂ, ਇਹਨਾਂ ਦਿੱਕਤਾਂ ਦਾ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੂੰ ਪਤਾ ਲੱਗਾ, ਉਸ ਸਮੇਂ ਅਕਾਲੀ ਦਲ ਨੇ ਵੀ ਯਤਨ ਕੀਤੇ, ਉਸ ਗੱਲ ਨੂੰ ਸਵੀਕਾਰ ਕਰਦੇ ਹੋਏ ਪ੍ਰੋਫੈਸਰ ਮਨਜੀਤ ਸਿੰਘ ਸਾਈਡ ਤੇ ਹੋ ਗਏ ਤੇ ਦੋਨਾਂ ਧੜਿਆਂ 'ਚ ਇੱਕ ਨੀਤੀਗਤ ਜਿਹੜੀ ਹੈ ਰੂਪਰੇਖਾ ਬਣਾਈ ਗਈ। ਤੇ ਹੁਣ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਾਂ ਕਿ ਜਿਹੜੀ ਆ ਸੱਤ ਮੈਂਬਰੀ ਭਰਤੀ ਕਮੇਟੀ ਹੈ, ਜਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਾਂ ਬਾਕੀ ਸਿੰਘ ਸਾਹਿਬਾਨ ਨੇ ਫਸੀਲ ਤੋਂ ਐਲਾਨ ਕੀਤਾ ਸੀ ਵੀ ਬਾਕੀ ਸਭ ਚੁੱਲ੍ਹੇ ਸਮੇਟ ਦਿਓ, ਇਹੀ ਆਖਿਆ ਸੀ।
ਤੇ ਮੈਨੂੰ ਜਾਪਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਨਵਾਂ ਚੁੱਲ੍ਹਾ ਬਣਾਉਣ ਡਏ। ਹਾਂਜੀ, ਚੁੱਲ੍ਹੇ ਸਮੇਟਣ ਦਾ ਤੁਸੀਂ ਆਦੇਸ਼ ਕੀਤਾ ਆ, ਉਹਦੀ ਉਲੰਘਣਾ ਕਰਕੇ ਵੀ ਅਕਾਲੀ ਸਾਰੇ ਇੱਕ ਹੋ ਜਾਣ, ਤੁਸੀਂ ਉਪਦੇਸ਼ ਦਿੱਤਾ ਤੇ ਆਦੇਸ਼ ਦੀ ਉਲੰਘਣਾ ਕੌਣ ਕਰ ਰਿਹਾ? ਨਵਾਂ ਚੁੱਲ੍ਹਾ ਬਣਾਉਣ ਵਾਸਤੇ। ਹਾਂਜੀ, ਨਵਾਂ ਚੁੱਲ੍ਹਾ ਬਣਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸੂੰਗਾ ਕਿ ਜਿਸ ਤਰ੍ਹਾਂ ਏਕਤਾ ਕਰਾਉਂਦਿਆਂ ਕਰਾਉਂਦਿਆਂ ਅਸ਼ੋਕ ਸਿੰਘ ਬਾਗੜੀਆਂ ਨੂੰ ਕਨਵੀਨਰ ਬਣਾਇਆ ਤੇ ਟੌਹੜਾ ਸਾਹਿਬ ਤੇ ਵਡਾਲਾ ਸਾਹਿਬ ਨੂੰ ਮੈਂਬਰ ਬਣਾਇਆ, ਤੇ ਅਸ਼ੋਕ ਸਿੰਘ ਬਾਗੜੀਆਂ ਨੇ ਬਾਕੀ ਸਾਰੇ ਅਕਾਲੀ ਰੱਦ ਕਰਕੇ ਆਪ ਕਨਵੀਨਰ ਬਣ ਕੇ ਤੇ ਪੈਂਹਠ memory working committee, disciplinary committee ਤੇ ਪਾਰਲੀਮੈਂਟਰੀ ਬੋਰਡ ਆਪਦਾ ਹੀ ਬਣਾਤਾ। ਇਹ ਵੀ ਹੁੰਦਾ ਤੇ ਜਿਹਨੂੰ ਕਿ ਭਾਵੇਂ ਨੇਪਰੇ ਨਹੀਂ ਚੜਿਆ, ਪਰ ਇਸੇ ਤਰ੍ਹਾਂ ਹੀ ਇੱਕ ਤਰ੍ਹਾਂ ਅਖੰਡ ਕੀਰਤਨੀ ਜਥੇ ਵਿੱਚ ਹਾਲਾਤ ਅਜਿਹੇ ਪੈਦਾ ਹੋ ਗਏ ਕਿ ਇੱਕ ਨਵਾਂ ਜਥਾ ਜਿਹੜਾ ਹੈ ਉਹ ਵੱਖਰਾ ਚੱਲਣਾ ਸ਼ੁਰੂ ਹੋ ਗਿਆ। ਵਿੱਚੋਂ ਹੀ ਚਿੰਤਾ ਪੈਦਾ ਹੋਈ, ਜਥੇ 'ਚ ਸਿੰਘਾਂ ਦੀ ਕਮੇਟੀ ਬਣਾਈ ਗਈ ਕਿ ਦੋਨਾਂ ਧੜਿਆਂ ਨੂੰ ਨੇੜੇ ਕਰੋ, ਦੋਨਾਂ ਜਥਿਆਂ ਨੂੰ। ਉਹ ਜਿਹੜਾ ਜਥਾ ਸੀਗਾ ਉਹ ਤਾਲਮੇਲ ਏਕਤਾ ਕਰਾਉਣ ਵਾਸਤੇ ਤਾਲਮੇਲ ਕਮੇਟੀ ਕਹਿ ਲਓ ਬਣਾਈ ਗਈ। ਉਹ ਏਕਤਾ ਤੇ ਨਾ ਹੋਈ, ਉਹਨਾਂ ਨੇ ਅਖੰਡ ਕੀਰਤਨੀ ਜਥਾ ਤਾਲਮੇਲ ਬਣਾ ਲਿਆ। ਹਾਂਜੀ, ਤੇ ਹੁਣ ਮੈਨੂੰ ਜਾਪਦਾ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਰੱਬ ਨਾ ਕਰੇ ਇਹ ਅਜਿਹੀ ਗੱਲ ਹੋਵੇ, ਪਰ ਮੈਨੂੰ ਜਾਪਦਾ ਹੈ ਕਿ ਹੁਣ ਅਕਾਲੀ ਦਲ ਭਰਤੀ ਕਮੇਟੀ ਜ਼ਰੂਰ ਬਣੂਗਾ ਜਿਸ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਬਣਾਤੇ ਆ। ਮੈਂ ਤਾਂ ਕਹਿੰਦਾ ਕਿ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਵਡਾਲਾ ਸਾਹਿਬ ਮੇਰੇ ਛੋਟੇ ਵੀਰ ਨੇ, ਝੁੰਦਾ ਸਾਹਿਬ ਹਾਣੀ ਹੋਣਗੇ, ਗੁਰਪ੍ਰਤਾਪ ਸਿੰਘ ਵਡਾਲਾ ਮੇਰੇ ਬਹੁਤ ਪਿਆਰੇ ਨੇ, ਮਨਪ੍ਰੀਤ ਸਿੰਘ ਯਾਲੀ ਨੇ ਮੇਰੇ ਛੋਟਾ ਵੀਰ ਹੈ, ਉਮੈਦਪੁਰੀ ਸਾਹਿਬ ਮੈਥੋਂ ਵੱਡੇ ਨੇ, ਬੜੇ ਸਤਿਕਾਰਤ ਨੇ, ਔਰ ਬੀਬਾ ਸਤਵੰਤ ਕੌਰ ਮੇਰੀ ਬੱਚੀ ਆ, ਮੇਰੀ ਭਤੀਜੀ ਆ, ਸਾਡੇ ਹੱਥਾਂ 'ਚ ਪਲੀ ਹੈ। ਹਾਂਜੀ, ਕਿਉਂਕਿ ਦੋ ਮੈਂਬਰ ਜਿਹੜੇ ਸੀਨੀਅਰ ਨੇ ਉਹ ਸਾਈਡ ਤੇ ਹੋ ਗਏ, ਪੰਜ ਮੈਂਬਰ ਰਹਿ ਗਏ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਭਾਈ ਪੰਥਕ ਹਿੱਤਾਂ ਨੂੰ ਮੁੱਖ ਰੱਖਦੇ ਹਾਂ, ਸਿੱਖ ਸਿਆਸਤ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਲੜਾਈ ਲੜੋ ਬਗਾਨਿਆਂ ਦੇ ਨਾਲ। ਮੈਂ ਤਾਂ ਹੈ ਨਹੀਂ ਕਿ ਅਕਾਲੀ ਦਲ 'ਚ, ਮੇਰਾ ਤਾਂ ਜੋ ਬਣਨਾ ਬਣੂਗਾ, ਪਰ ਜੇ ਸਿੱਖ ਸਿਆਸਤ ਕਰਨੀ ਜੇ, ਪੰਜਾਬ ਨੂੰ ਮਜ਼ਬੂਤ ਕਰਨਾ ਜੇ, ਪੰਜਾਬ ਦੀ ਸਿਆਸੀ ਧਿਰ ਜਿਹੜਾ ਖੇਤਰੀ ਪਾਰਟੀ ਉਹਨੂੰ ਮਜ਼ਬੂਤ ਕਰਨਾ ਜੇ, ਤੇ ਫਿਰ ਇੱਕ ਦੂਜੇ ਦੀ ਸ਼ਕਤੀ ਬਣੋ, ਬਾਹਾਂ ਬਣੋ, ਕਿੰਤੂ ਪਰੰਤੂ ਕਰ ਛੱਡ ਕੇ। ਮੈਂ ਖਾਸ ਕਰਕੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬਾਪੂ ਜੀ ਦਾ ਸਾਡੇ ਬੜੇ ਸਤਿਕਾਰਯੋਗ, ਮੇਰਾ ਤਾਂ ਬਹੁਤ ਪਿਆਰ ਸੀ ਉਹਨਾਂ ਨਾਲ, ਜਥੇਦਾਰ ਕੁਲਦੀਪ ਸਿੰਘ ਵਡਾਲਾ ਹੋਰਾਂ ਨੂੰ, ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਜੇ ਨਹੀਂ ਤੁਹਾਡੇ ਕੋਲ ਹੈਗਾ ਤਾਂ ਮੈਂ ਭੇਜ ਦੂੰਗਾ।
ਹੁਣ ਜਿਹੜੀ ਹੈ ਆ ਭਾਸ਼ਾ ਦੇਖੋ ਤੁਸੀਂ, ਸਾਡੇ ਸਾਬਕਾ ਜਥੇਦਾਰ ਗੁੰਡੇ ਵਾਲੀ, ਹਾਂਜੀ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ, ਕਹਿੰਦੇ ਕਿ ਅਕਾਲ ਤਖਤ ਤੇ ਦੋ ਦਸੰਬਰ ਨੂੰ ਅਕਾਲੀ ਦਲ ਦੇ ਗੁੰਡੇ ਆਏ ਸੀ। ਹੁਣ ਸੰਗਤ ਦੇ ਵਿੱਚ
ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਕਰੋਗੇ ਨਾ, ਵੱਡੀ ਗਿਣਤੀ 'ਚ ਗੁੰਡਾ ਬ੍ਰਿਗੇਡ ਆਊ। ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਆ ਕੇ ਹੁੱਲੜਬਾਜ਼ੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਚਿੱਠੀਆਂ ਕੱਢੀਆਂ ਨਾ, ਉਹਨਾਂ ਚਿੱਠੀਆਂ 'ਚ ਇਹਨਾਂ ਲੀਡਰਾਂ ਨੂੰ ਲਿਖਤਾ ਵੀ ਜੇ ਇੱਥੇ ਹੁੱਲੜਬਾਜ਼ੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਜਾਓਗੇ। ਚਿੱਠੀਆਂ 'ਚ ਲਿਖਿਆ ਹੋਇਆ, ਰਿਕਾਰਡਡ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ 'ਚ ਭਾਈ ਮੇਜਰ ਸਿੰਘ ਵਰਗੇ ਜਿਹੜੇ ਸਿੱਖ ਸੀ, ਇਹਨਾਂ ਨੂੰ ਫੋਨ ਕਰਕੇ ਕਹਿਤਾ ਵੀ ਵੀਹ ਵੀਹ ਪੰਜਾਹ ਪੰਜਾਹ ਬੰਦੇ ਲੈ ਕੇ ਆ, ਜੇ ਸੌ ਲੈ ਕੇ ਆਉਣਗੇ ਸਾਡਾ ਪੰਜ ਸੌ ਸੰਗਤ ਦਾ ਬੰਦਾ ਹੋਣਾ ਚਾਹੀਦਾ, ਜੇ ਦੋ ਸੌ ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਵਿੱਚ ਘੁਸਪੈਠ ਕੀਤਾ ਗੁੰਡਾ ਬ੍ਰਿਗੇਡ ਜਿਹੜਾ ਉਹ ਅੱਖਾਂ ਹੀ ਨਹੀਂ ਚੱਕਦਾ।
ਆ ਹੁਣ ਤੁਸੀਂ ਦੱਸੋ, ਸੰਗਤ ਦੇ ਵਿੱਚ ਕਿਸ ਮਨਸ਼ਾ ਨਾਲ ਆਇਆ?
ਅੱਖਾਂ ਹੀ ਨਹੀਂ
ਤੁਹਾਡੇ ਕੋਲ ਕੋਈ ਥਰਮਾਮੀਟਰ ਹੈਗਾ?
ਅੱਛਾ, ਗਿਆਨੀ ਹਰਪ੍ਰੀਤ ਸਿੰਘ ਜੀ ਚਾਹੁੰਦੇ ਕੀ ਨੇ?
ਇੱਕ ਮਿੰਟ ਜੀ, ਆਪਾਂ ਉੱਤੇ ਵੀ ਆਉਂਦੇ ਹਾਂ, ਤੁਸੀਂ ਸਵਾਲ ਕਰ ਲਿਆ। ਅਗਲੀ ਜਿਹੜੀ ਗੱਲ ਜਿਹੜੀ ਸਭ ਤੋਂ ਖਤਰਨਾਕ ਹੈ, ਉਹ ਗੱਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪਿਛਲੇ ਦਿਨੀ ਬੋਲਦਿਆਂ ਹੋਇਆਂ ਭਾਈ ਬਚਿੱਤਰ ਸਿੰਘ ਦੀ ਉਦਾਹਰਨ ਦਿੰਦਿਆਂ ਹੋਇਆਂ ਜਿਹੜੀ ਗੱਲ ਕਹੀ ਤੇ ਜਿਸ ਤਰ੍ਹਾਂ ਦੇ ਸ਼ਬਦ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵਰਤੇ ਕਿ ਕੋਈ ਭਾਈ ਬਚਿੱਤਰ ਸਿੰਘ ਵਰਗਾ ਉੱਠਿਆ ਤੇ ਤੇਰੇ ਜਿਹੜੀ ਨਾਗਣੀ ਮਾਰ ਕੇ ਤੇ ਤੇਰੇ ਜਿਹੜੀ ਧੌਣ ਵਿੱਚ ਦੀ ਕੱਢ ਦੂਗਾ, ਇਹ ਤਵੀਆਂ ਤੋੜ ਕੇ।
ਤਵੀਆਂ ਤੋੜ ਕੇ, ਤਵੀਆਂ ਤੋੜ ਕੇ।
ਇਹ ਇਹ ਜਿਹੜੀ ਸ਼ਬਦਾਵਲੀ ਹੈ ਕੋਈ ਜਥੇਦਾਰ ਦੀ, ਇਹ ਕੋਈ ਸ਼ੋਭਾ ਦਿੰਦਾ ਹੈ? ਆ ਸੁਣਿਆ
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਉਹ ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂੰਗਾ।
ਕੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹ ਨਹੀਂ ਸੁਣ ਰਹੇ? ਕੀ ਇਹ ਮਤਲਬ ਗੱਲ ਛੱਡੀ ਜਾ ਸਕਦੀ ਹੈ? ਇਹੋ ਜਿਹੀ ਭਾਸ਼ਾ ਨੂੰ ਕੀ ਸਿੱਖੀ ਦੇ ਵਿੱਚ ਮਾਨਤਾ ਦਿੱਤੀ ਜਾ ਸਕਦੀ ਹੈ?
ਤੁਸੀਂ ਕਿਸ ਦੇ ਨਾਲ ਰਲਾ ਰਹੇ ਜੇ? ਜਿਸ ਸਿੱਖ ਨੂੰ ਤੁਸੀਂ ਤੇਰਾਂ ਦਸੰਬਰ ਨੂੰ ਸੇਵਾ ਤੋਂ ਬਾਅਦ ਸਰਟੀਫਿਕੇਟ ਜਾਰੀ ਕੀਤਾ ਆ, ਉਹਦੀ ਸੁਧਾਈ ਕੀਤੀ ਹੈ, ਉਹਨੂੰ ਤੁਸੀਂ ਜਿਹੜਾ ਆ ਮੁਗਲਾਂ ਦੇ ਹਾਥੀ ਦੇ ਨਾਲ ਰਲਾ ਰਹੇ ਜੇ, ਸ਼ਰਾਬੀ ਹਾਥੀ ਦੇ ਨਾਲ ਰਲਾ ਰਹੇ ਜੇ, ਉਹਦੀ ਤੁਲਨਾ ਕਰ ਰਹੇ ਜੇ। ਸ਼ਰਾਬੀ ਹਾਥੀ ਦੇ ਨਾਲ ਤੁਲਨਾ ਕਰਨੀ ਇੱਕ ਅੰਮ੍ਰਿਤਧਾਰੀ ਸਿੱਖ ਦੀ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਦੀ, ਅਕਾਲੀ ਆਗੂ ਦੀ, ਤੇ ਕੋਈ ਬੋਲੇ ਨਾ ਯਾਰ। ਮੈਂ ਤਾਂ ਅੱਜ ਮਾਰੀ ਦਾ ਬੋਲਿਆ ਆ, ਮਾਰੀ ਦਾ ਬੋਲਿਆ ਆ। ਕੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਫਰਜ਼ ਨਹੀਂ ਸੀ ਬਣਦਾ ਜਦੋਂ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਅੰਮ੍ਰਿਤਧਾਰੀ ਸਿੱਖ, ਜਿਹਨੂੰ ਤੁਸੀਂ ਤੇਰਾਂ ਦਸੰਬਰ ਨੂੰ ਸੇਵਾ ਨਿਭਾਉਣ ਤੋਂ ਬਾਅਦ ਸੁਧਾਈ ਕਰਕੇ ਇੱਕ ਸ਼ੁੱਧ ਸਿੱਖ ਦੇ ਤੌਰ ਤੇ ਸਰਟੀਫਿਕੇਟ ਜਾਰੀ ਕੀਤਾ ਆ, ਉਹਦੇ ਬਾਰੇ ਸ਼ਬਦ ਤੁਹਾਡੇ ਸਾਬਕਾ ਜਥੇਦਾਰ ਇਹੋ ਜਿਹੇ ਵਰਤਣਗੇ, ਉਹਦੇ ਵਿਰੁੱਧ ਕਾਰਵਾਈ ਕੌਣ ਕਰੂਗਾ? ਇਹ ਤੋਹੀਨ ਨਹੀਂ ਸਿੱਖ ਦੀ ਕਿ ਮੁਗਲਾਂ ਦੇ ਹਾਥੀ ਦੇ ਨਾਲ ਕੋਈ ਤੁਲਨਾ ਕਰ ਦੇਵੇ, ਫਸੀਲ ਦੀ ਕ੍ਰਿਕਟ ਦੀ ਪਿੱਚ ਨਾਲ ਕਰ ਦੇਵੇ, ਤੇ ਕੋਈ ਇੱਥੇ ਪੁੱਛਦਾ ਹੀ ਕੋਈ ਨਹੀਂਗਾ। ਹੁਣ ਆਪ ਸਰਟੀਫਿਕੇਟ ਜਾਰੀ ਕੀਤੇ ਹੈ ਕਿ ਸੇਵਾ ਪੂਰੀ ਹੋ ਗਈ, ਤੇ ਜਥੇਦਾਰ ਸਾਹਿਬ ਅਕਾਲੀ ਦਲ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਸ਼ਬਦ ਕੀ ਵਰਤੇ ਆ, ਆ ਸੁਣਿਆ ਜੀ।
ਇਹ ਸ਼੍ਰੋਮਣੀ ਅਕਾਲੀ ਦਲ ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਗਿਆਨੀ ਹਰਪ੍ਰੀਤ ਸਿੰਘ ਭਗੌੜਾ ਅਕਾਲੀ ਦਲ ਕਹਿਣਗੇ ਜਾਂ ਭਗੌੜਾ ਪਤਾ ਨਹੀਂ ਦਲ ਕਿਆ ਕੀ ਕਿਆ ਆ,
ਭਗੌੜਾ ਹੀ ਭਗੌੜਾ। ਭਗੌੜਾ।
ਸ਼੍ਰੋਮਣੀ ਭਗੌੜਾ ਦਲ, ਹਾਂਜੀ ਇਹ ਕਹਿਣਗੇ। ਜੇ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਹੋ ਜਿਹੀ ਭਾਸ਼ਾ ਚੰਗੀ ਲੱਗਦੀ ਹੈ, ਤੁਸੀਂ ਅਕਾਲੀ ਲੀਡਰਾਂ ਨੂੰ ਤੇਰਾਂ ਦਸੰਬਰ ਨੂੰ ਸਰਟੀਫਿਕੇਟ ਜਾਰੀ ਕੀਤਾ ਆ, ਉਹਨਾਂ ਨੂੰ ਤਸਦੀਕਸ਼ੁਦਾ ਕਾਪੀ ਕਾਪੀ ਦਿੱਤੀ ਹੈ, ਮੋਹਰ ਲੱਗੀ ਹੋਈ ਕਾਪੀ ਦਿੱਤੀ ਹੈ, ਤੇ ਫਿਰ ਤੁਸੀਂ ਉਹਨਾਂ ਨੂੰ ਭਗੌੜੇ ਕਰਾਰ ਦੇ ਰਹੇ ਜੀ। ਇਸ ਗੱਲ ਦਾ ਭਗੌੜਾ ਹੈ। ਤੁਹਾਡੇ ਕੋਲ ਅਪੀਲ ਹੈ ਸੱਤ ਮੈਂਬਰੀ ਭਰਤੀ ਦੀ ਕਮੇਟੀ ਦੀ, ਜਿੱਥੇ ਤੱਕ ਮੈਨੂੰ ਪਤਾ ਆ ਕਿ ਤੁਹਾਡੇ ਕੋਲ ਅਪੀਲ ਹੈ। ਜਥੇਦਾਰ ਸਾਹਿਬ ਨੇ ਆਪ ਦਾ ਬਿਆਨ ਦਿੱਤਾ ਕਿ ਵਧੀਆ ਕੀਤਾ ਹੈ, ਭਰਤੀ ਸ਼ੁਰੂ ਹੋ ਗਈ ਹੈ, ਸਾਰਿਆਂ ਦੀਆਂ ਡਿਊਟੀਆਂ ਲੱਗੀਆਂ, ਸਾਰੇ ਡਿਊਟੀਆਂ ਨਿਭਾਉਣ। ਔਰ ਅਕਾਲੀ ਦਲ ਕਹਿ ਰਿਹਾ ਕਿ ਜਿਹੜੀ ਨਿਗਰਾਨ ਕਮੇਟੀ ਆ ਆਵੇ, ਸਾਡੇ ਕੋਲੋਂ ਰਿਕਾਰਡ ਲਵੇ। ਹਾਂਜੀ, ਮੈਨੂੰ ਪਤਾ ਹੈ ਕਿ ਉੱਥੇ ਉੱਥੇ ਨਿਗਰਾਨੀ ਕਰਨੀ ਹੁੰਦੀ ਹੈ, ਠੀਕ ਹੈ ਕਿ ਕੋਈ ਭਰਤੀ ਜਿਹੜੀ ਹੈ ਗਲਤ ਨਾ ਕਰ ਦੇਵੇ, ਉਹਦਾ ਆਪਦਾ ਚੈੱਕ ਕਰੋ, ਚੈੱਕ ਕਰਨੀ ਹੈ ਭਰਤੀ, ਬਾਹਰ ਖੜੋ ਕੇ ਰੌਲਾ ਨਹੀਂ ਪਾਉਣਾ। ਉਹ ਦਫ਼ਤਰ ਸੱਦਦੇ ਆ, ਜਿਹੜੇ ਮੈਂਬਰ ਪਾਏ ਉਹ ਕਹਿੰਦੇ ਅਸੀਂ ਦਫ਼ਤਰ ਹੀ ਨਹੀਂ ਜਾਣਾ। ਹਾਂਜੀ, ਇਸ ਕਰਕੇ ਜਿਹੜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਭਾਸ਼ਾ ਨੂੰ ਲੈ ਕੇ, ਉਹਨਾਂ ਵੱਲੋਂ ਉਠਾਈਆਂ ਗੈਰ ਮਰਿਆਦਕ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਔਰ ਦੂਸਰੀ ਨਾਲ ਹੀ ਜਿਹੜੀ ਹੈ ਉੱਨੀ ਸੌ ਚੁਰਾਨਵੇਂ ਦੇ ਐਪੀਸੋਡ ਨੂੰ, ਉਸ ਸਮੇਂ ਦੇ ਘਟਨਾਕ੍ਰਮ ਨੂੰ ਵਾਚ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਮੁੜ ਤੋਂ ਸਾਰਾ ਕੁਝ ਵਿਚਾਰਨ ਤੇ ਜਿਸ ਤਰ੍ਹਾਂ ਪਹਿਲੋਂ ਜਿਹੜੇ ਹੁਕਮਨਾਮਿਆਂ 'ਚ ਚਾਹੇ ਉਹ ਤਖਤੀਆਂ ਨੂੰ ਲੈ ਕੇ ਸੀ, ਚਾਹੇ ਭਰਤੀ ਕਮੇਟੀ ਨੂੰ ਲੈ ਕੇ ਸੀਗਾ, ਤਬਦੀਲੀ ਕੀਤੀ ਹੈ, ਤੇ ਜਿਹੜੀ ਇਹ ਸੱਤ ਮੈਂਬਰੀ ਹੈ ਉਹਦੇ ਚੋਂ ਵੀ ਕਰਕੇ ਜਿਹੜਾ ਆ ਉਹ ਉਹਦਾ ਨਿਪਟਾਰਾ ਕੀਤਾ ਜਾਵੇ। ਹੁਣ ਤੁਸੀਂ ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿ ਰਿਹਾ ਕਿ ਬੋਗਸ ਭਰਤੀ ਹੈ। ਬਿਆਨ ਸੀ ਉਹਨਾਂ ਦਾ ਪਰਸੋਂ ਮੇਰਾ ਚੀਫ ਖਾਲਸਾ ਦੀਵਾਨ ਦਿੱਤਾ ਹੈਗਾ ਵੀ ਜਿਹੜੇ ਅਕਾਲੀ ਦਲ ਵੱਲੋਂ ਭਰਤੀ ਹੋ ਰਹੀ ਬੋਗਸ ਭਰਤੀ ਹੋ ਰਹੀ ਹੈ। ਯਾਰ ਪਿੰਡਾਂ 'ਚ ਵਰਕਰ ਜਿਹੜੇ ਵਿਚਾਰੇ ਘਰ ਘਰ ਜਾ ਕੇ ਮਿਹਨਤ ਕਰ ਰਹੇ ਆ, ਮੈਨੂੰ ਪਤਾ ਹੈ ਘਰ ਘਰ ਜਾ ਕੇ ਭਰ ਰਹੇ ਆ, ਤੁਸੀਂ ਉਹਨਾਂ ਦਾ ਨਿਰਾਦਰ ਕਰ ਰਹੇ ਜੀ।
ਪਰ ਤੁਹਾਡੇ ਸਪੋਕਸਪਰਸਨ ਬਰਾੜ ਸਾਹਿਬ ਨੇ ਸਰ ਇਲਜ਼ਾਮ ਲਾਏ ਸੀਗੇ, ਅਹ, ਉਹਨਾਂ ਨੇ ਆਪ ਖੁਦ ਕਿਹਾ ਕਿ ਬੋਗਸ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ ਤੇ ਜਿਹੜਾ ਜਿਹੜੇ ਵਾਕਈ ਵਰਕਰ ਹੈਗੇ ਨੇ ਉਹਨਾਂ ਦੀ ਗਿਣੀ ਨਹੀਂ ਜਾ ਰਹੀ ਤੇ ਜਿਹੜੀ ਅ, ਬਗੈਰ ਜਿਹੜੇ ਆਪਣੇ ਇਨਫਲੂਐਂਸ਼ੀਅਲ ਬੰਦੇ ਨੇ ਉਹਨਾਂ ਦੀ ਜਿਹੜੀ ਆ ਉਹ ਭਰਤੀ ਦਿਖਾਈ ਜਾ ਰਹੀ ਹੈ ਤੇ ਜਿਹੜੇ ਅਸਲੀ ਬੰਦੇ ਕੰਮ ਕਰ ਰਹੇ ਉਹਨਾਂ ਨੂੰ ਪਿੱਛੇ ਸੁੱਟਿਆ ਜਾ ਰਿਹਾ।
ਨਹੀਂ ਨਹੀਂ, ਕਿਹੜੇ ਬਰਾੜ ਸਾਹਿਬ ਨੇ?
ਬਰਾੜ ਤੁਹਾਡੇ ਸਪੋਕਸਪਰਸਨ ਅਕਾਲੀ ਦਲ ਦੇ।
ਕਿਹੜੇ ਬਰਾੜ? ਸਾਡੇ ਕੋਈ ਹੈ ਹੀ ਨਹੀਂ।
ਹਾਂ ਹਾਂ, ਉਹਨਾਂ ਨੇ ਪ੍ਰੈਸ ਕਾਨਫਰੰਸ।
ਉਹ ਤਾਂ ਸਾਡਾ ਤਾਂ ਨਹੀਂ ਹੈ, ਉਹ ਤਾਂ ਗੱਲ ਇਹ ਨਹੀਂ, ਮੇਰਾ ਤਾਂ ਮੇਰਾ ਤਾਂ ਕਿਸੇ ਪਾਸੇ ਲੱਗਾ ਤੇ ਕਹਿਣਗੇ।
ਨਹੀਂ ਨਹੀਂ, ਮਤਲਬ ਤੁਹਾਡੇ ਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਗੱਲ
ਨਹੀਂ
ਸ਼੍ਰੋਮਣੀ ਅਕਾਲੀ ਦਲ।
ਕਰ ਰਹੇ ਨਾ ਜੀ।
ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਹੀਂ ਜੀ, ਉਹ ਦੂਜੇ।
ਨਹੀਂ, ਭਰਤੀ ਦੀ ਮੈਂ ਭਰਤੀ ਬਾਰੇ ਤੁਸੀਂ ਗੱਲ ਕੀਤੀ ਹੈ ਨਾ, ਮੈਂ ਭਰਤੀ ਦੀ ਗੱਲ ਹੀ ਕਰ ਰਿਹਾ।
ਮੈਂ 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 ਬੇਨਤੀ ਕਰਦਾ ਜੀ, ਜੇ ਕੋਈ ਅਜਿਹੀ ਗੱਲ ਹੈ ਤਾਂ ਸੱਤ ਮੈਂਬਰੀ ਕਮੇਟੀ ਨੂੰ ਪੂਰਾ ਉਹਨਾਂ ਨੇ ਅਧਿਕਾਰ ਦਿੱਤਾ ਹੈ ਕਿ
ਹਾਂਜੀ ਹਾਂਜੀ।
ਅੱਛਾ, ਹੁਣ ਸਵਾਲ ਹੈ ਵਲਟੋਹਾ ਸਾਹਿਬ।
ਹੁਣ ਤਾਂ ਪੰਜ ਮੈਂਬਰੀ ਹੈ, ਉਹ ਆਵੇ ਆਪਦਾ ਚੈੱਕ ਕਰੇ। ਤੁਸੀਂ ਘਰੇ ਬੈਠਿਆਂ ਭਲੇ ਨਹੀਂ ਨਾ ਕਰ ਸਕਦੇ, ਕੋਈ ਸਾਬਤ ਕਰੇ। ਅਜੇ ਤਾਂ ਭਰਤੀ ਦੀਆਂ ਕਾਪੀਆਂ ਥੱਲੇ ਗਈਆਂ, ਉੱਪਰ ਤੇ ਆਈ ਕੋਈ ਨਹੀਂ ਗੀ।
ਅੱਛਾ ਸ- ਵਲਟੋਹਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਕੀ ਨੇ? ਚਲੋ ਇੰਨਾ ਤੁਸੀਂ ਸਾਨੂੰ ਦੱਸਿਆ, ਆਖਿਰਕਾਰ ਉਹ ਚਾਹੁੰਦੇ ਕੀ ਨੇ?
ਮੇਰੇ ਖਿਆਲ ਤੂੰ ਹੀ ਸਵਾਲ ਕੀਤਾ ਕਿ ਕਿਸੇ ਹੋਰ ਨੇ ਕੀਤਾ ਜਦੋਂ ਉਹਨਾਂ